ਤਾਂ ਆਪਾਂ ਕਿਸੇ ਨੂੰ ਕਿੰਨਾ ਜ਼ਰੂਰ ਜਰਾ ਹਰਕਾਰ ਕੋਈ ਨਹੀਂ ਕੋਈ ਪ੍ਰਾਈਵੇਟ ਸੀ ਸਰ ਮੈਂ ਹੁਣ ਵੀ ਨੇੜੇ ਕੋ ਰਹਿ ਰਿਹਾ ਹਾਂ ਹੈਗਾ ਆ ਤਾਂ ਆਪਣੇ ਜਿਹੜੇ ਉਹ ਕਿਹੜਾ ਸਰ ਸੁਨਾਮ ਦਾ ਨਹੀਂ ਉਹ ਵੀ ਮੈਂ ਉਹ ਵੀ ਕੋਈ ਕਿਸੇ ਹੋਰ ਸਾਹ ਕੋ 45 ਦਿਨਾਂ ਦੇ ਤੋਂ ਨਹੀਂ ਜਿਸ ਜਿਸ ਸਰ ਸਾਡੀ ਉਹ ਕੀ ਹੁੰਦੀ ਹੈ ਹੈਗਾ ਤੇ ਆ ਮੈਂ ਬਾਹਰ ਮੌਲਿਕ ਸ਼ੇਅਰ ਹੱਥਾਂ ਦੇ ਵਿੱਚ ਇੱਕ 6 ਡੀਏ ਦੀ ਸਾਡੇ ਇੰਦਰ ਦੇ 6 ਸੀਮੀ ਸਾਡੇ ਦੇ ਕੋਲ ਜੀ ਵੀਰ ਦੇ ਜੀ ਸਾਡੇ ਇੰਦਰ ਦੇ ਸਾਡੇ ਉਹ ਸਾਰੇ ਆਪੂ ਪਾਈ ਜਿਹੜੇ ਸੀਮੀ ਸਾਡੇ ਦੇ ਇੰਦਰ ਹੈ ਸਰ ਉਹ ਮੇਰਾ ਖਾਲੀ ਹੈ ਜੀ ਇੱਕ ਥੱਲੇ ਵਾਲਾ ਤੋੜਾ ਤੋੜਾ ਬਸ ਟੇਣੀ ਜੀ ਜੀ ਉਹ ਹੱਥ ਬੱਤੀ ਵੀ ਨਹੀਂ ਆਏ ਕੋ ਰਹਿਣਾ ਹੈਗਾ ਆਪ ਜਿਹੜੇ ਜੋਤਨਸ਼ਾਬ ਰੋਤਾ ਇਹਦੀ ਲੜੀ ਦੇ ਵਿੱਚ ਅੱਜ ਅਮਰਸਰ ਦੇ ਹੱਤੀ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਹਦੇ ਤਹਿਤ ਮਾਨਯੋਗ ਸਾਡੇ ਡੀਜੀ ਸਾਹਿਬ ਮਾਨਯੋਗ ਸਾਡੇ ਡੀਆਈ ਸਾਹਿਬ ਸਾਹ ਸਤਿੰਦਰ ਸਿੰਘ ਐਸਐਸਪੀ ਸਾਹਿਬ ਮਨਿੰਦਰ ਸਿੰਘ ਉਹਨਾਂ ਦੀਆਂ ਗਾਈਡਲਾਈਨ ਦੇ ਉੱਤੇ ਡੀਐਸਪੀ ਇੰਦਰਜੀਤ ਸਿੰਘ ਡੀਐਸਪੀ ਰਾਜਾ ਸੰਸੀ ਤੇ ਐਸਐਚਓ ਲੋਪੋ ਕੇ ਇਹਨਾਂ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਜਿਹੜੀ ਕਿ ਇੱਕ 900 ਗ੍ਰਾਮ ਆਈਸ ਤੇ 2 ਕਿਲੋ ਹਿਰੋਨ ਨਾਲ ਇੱਕ ਦੋਸ਼ੀ ਜਿਹੜਾ ਅਸੀਂ ਗ੍ਰਿਫਤਾਰ ਕੀਤਾ ਜਿਹਦਾ ਨਾਂ ਹੈਗਾ ਕਰਨਮਨਦੀਪ ਸਿੰਘ ਪੁੱਤਰ ਧਰਮ ਸਿੰਘ ਵਾਸੀ ਕੱਕਰ ਥਾਣਾ ਲੋਪੋਕੇ ਇਹਦੇ ਕੋਲੋਂ ਇਹ 900 ਗ੍ਰਾਮ ਆਇਸ ਤੇ 2 ਕਿਲੋ ਹਿਰੋਨ ਜਿਹੜੀ ਆਬਰਾਮਤ ਕੀਤੀ ਗਈ ਆ ਔਰ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 52 ਡੇਟਿਡ 6/4/25 ਨੂੰ ਅੰਡਰ ਸੈਕਸ਼ਨ 21C 6685 ਐਨਡੀਪੀ ਸੈਕਟ ਜਿਹੜਾ ਹੈਗਾ ਦਰਜ ਕੀਤਾ ਗਿਆ ਔਰ ਇਹ ਬੰਦਾ ਜਿਹੜਾ ਹਿਰੋਨ ਹੈਗਾ ਇਹ ਲਿਆ ਕੇ ਸਪਲਾਈ ਕਿੱਥੋਂ ਲਿਆਈ ਤੇ ਕਿੱਥੇ ਇਹ ਨਿਗਾਹ ਦੇਣੀ ਸੀਗੀ ਇਹਦੇ ਬਾਰੇ ਜਿਹੜਾ ਹੈਗਾ ਇਹਦੇ ਬੈਕਵੋਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ ਉਹ ਖੰਗਾਲੇ ਜਾ ਰਹੇ ਆ ਔਰ ਇਹਨਾਂ ਨੂੰ ਇਹ ਕਿੱਥੋਂ ਲਿਆ ਕੇ ਆਉਂਦੇ ਸੀਗੇ ਜਿਹੜੇ ਵੀ ਇਹ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਜਿਹੜੀ ਹੈ ਜਾਬ ਤੇ ਮੁਤਾਬਕ ਔਰ ਲਾਮਤਬ ਜਿਹੜੀ ਉਹ ਅਗਲੀ ਕਾਰਵਾਈ ਆਮ ਜੀ ਲਿਆਂਦੀ ਜਾਊਗੀ ਇਸੇ ਲੜੀ ਦੇ ਵਿੱਚ ਜਿਹੜਾ ਅਸੀਂ ਇੱਕ ਹੋਰ ਮਕਦਮਾ ਦਰਦੀ ਕੀਤਾ ਹੈਗਾ ਜਿਹੜਾ ਇੱਕ ਬਲੌਕ ਪਿਸਤਲ ਨਾਇਨਾਮਮ ਦਾ ਇੱਕ ਤੀਬੌਰ ਦਾ ਪਿਸਤਲ ਦੋ ਮੈਗਜ਼ੀਨ ਤੇ 215000 ਰੁਪਿਆ ਜਿਹੜੀ ਆ ਉਹ ਜਾਲੀ ਗਰੰਟੀ ਤੇ ਇੱਕ ਮੋਬਾਈਲ ਫੋਨ ਜਿਹੜਾ ਹੈਗਾ ਉਹ ਅਸੀਂ ਫੜਿਆ ਇਹ ਜਿਹੜਾ ਦੋਸ਼ੀ ਹੈਗਾ ਇਹ ਹੈਗਾ ਜਰਮਨ ਸਿੰਘ ਨੂੰ ਗ੍ਰਫਤਾਰ ਕੀਤਾ ਹੈਗਾ ਔਰ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 74 ਜਿਹੜਾ ਇਹ 54 2025 ਨੂੰ ਜੋਨ ਮੈਂ 181 BNS 2554 ਨਰ ਆਰਮਜ਼ਟ ਤੱਕ ਦਰਜ ਕੀਤਾ ਗਿਆ ਔਰ ਇਹਦੇ ਕੋਲ ਇਹ ਜਿਹੜੀ ਰਿਕਵਰੀ ਅਸੀਂ ਕੀਤੀ ਹੈਗੀ ਆ ਔਰ ਇਹਦੇ ਤਾਂ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਜਿਹੜੇ ਦੋਸ਼ੀ ਹੈਗੇ ਆ ਇਹਨਾਂ ਜਿਹੜਾ ਰਿਕਾਰਡ ਪੜਤਾਲ ਤੋਂ ਜਿਹੜਾ ਇਹ ਅਸੀਂ ਚੈੱਕ ਕੀਤਾ ਵੀ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਮੁਕਦਮਾ ਦਰਜ ਨਹੀਂਗਾ ਇਹ ਫਰੈਸ਼ ਜਿਹੜੇ ਬੰਦੇ ਹੈਗੇ ਆ ਜਿਹੜਾ ਇਸ ਕੰਮ ਦੇ ਵਿੱਚ ਇਹ ਪਏ ਹੈਗੇ ਆ ਜਿਹੜੀ ਗੱਲ ਹੀ ਕਰੰਸੀ ਹੈ ਪਾਕਿਸਤਾਨ ਤੋਂ ਆਈ ਕੋਈ ਇਹ ਕਹਿ ਰਿਹਾ ਇਸ ਤਰ੍ਹਾਂ ਦਾ ਸਮਝਾ మే ఓ ਅਜੇ ਅਸੀਂ ਤਫ਼ਤੀਸ਼ ਕਰ ਰਹੇ ਹਾਂ ਜੀ ਬੀਹੇਵ ਕੰਸੀ ਜਿਹੜੀ ਪਾਕਿਸਤਾਨ ਤੋਂ ਆਈ ਹੈ ਕਿ ਇੱਥੋਂ ਬਣਾਈ ਗਈ ਹੈ ਇਹ ਟੋਟਲ ਕੰਸੀ ਜਿਹੜੀ ਹੈਗੀ ਹੈ ਜੀ ਇਹ 215500 ਰੁਪਏ ਦਾ ਵਾਈਟ ਕੋਨ ਜਿਹੜਾ ਹੈ ਉਹ ਬਣਾ ਲੱਗਦਾ ਹਾਂ ਜੀ ਉਹਦਾ ਅਨਾਲਿਸਿਸ ਕਰਾ ਰਹੇ ਹਾਂ ਅਸੀਂ ਉਹਦਾ ਅਨਾਲਿਸਿਸ ਤੋਂ ਸਾਨੂੰ ਪਤਾ ਲੱਗੂਗਾ ਵੀ ਇਹ ਜ਼ਿਆਦਾ ਕਿੱਥੋਂ ਲੈ ਕੇ ਆਇਆ ਜਾਂ ਇਹਨਾਂ ਨੇ ਆਪ ਕਿਤੇ ਛਾਪੀ ਹੈਗੀ ਆ ਉਹਦੇ ਬਾਰੇ ਤਫ਼ਤੀਸ਼ ਜਿਹੜੀ ਕਰ ਰਹੀ ਹੈ ਸੈਕਸ ਮੈਥਮਾਟਿਕਾ ਮਾਈ ਜਿਹੜੀ ਨਹੀਂ ਆ ਉਹ ਜ਼ਿਆਦਾਤਰ ਉੱਪਰੀਆਂ ਅਗਰੇ ਦਾ ਪਿਆਰਾ ਉਹ ਇੱਥੇ ਮਾਡਲ ਹੈ ਜੀ ਬਿਲਕੁਲ ਦੇਖੋ ਪਾਕਿਸਤਾਨ ਤੋਂ ਇਹ ਬਿਲਕੁਲ ਜੀ ਇਹ ਜਿਹੜੀ ਇਹ ਵੀ ਪਾਕਿਸਤਾਨ ਤੋਂ ਆਈ ਹੈ ਹੀਰੋਇਨ ਤਾਂ ਜਿਹੜੀ ਪਾਕਿਸਤਾਨ ਤੋਂ ਆਈ ਹੈਗੀ ਆ ਔਰ ਜਿੱਦਾਂ ਤੁਹਾਨੂੰ ਪਤਾ ਹੈਗਾ ਵੀ ਜਿਹੜੀ ਇਹ ਆਈs ਹੈਗੀ ਆ ਇਹ ਆਮ ਤੌਰ ਦੇ ਉੱਤੇ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੀ ਇਹ ਕੰਜ਼ੂਮ ਹੁੰਦੀ ਆ ਔਰ ਇਹ ਰੇਪ ਪਾਰਟੀਆਂ ਜਾਂ ਦੂਜਾ ਤੀਜਾ ਦੇ ਵਿੱਚ ਇਹ ਯੂਜ਼ ਕੀਤੀ ਜਾਂਦੀ ਆ ਉਹਦੇ ਬਾਰੇ ਵੀ ਜਿਹੜੀ ਹੈ ਤਫ਼ਤੀਸ਼ ਚੱਲ ਰਹੀ ਹੈ ਸਰ ਇਹਦਾ ਕਿੰਨੇ ਦਾ ਮੁੱਲ ਹੋਇਆ ਗੇਰਾ ਮੈਂ ਤਾਂ ਨਹੀਂ ਪਿੱਟਾਂ ਇਹ ਤਾਂ ਨਲਸੀ ਦੇ ਕਰਾਂਗੇ ਤੁਹਾਨੂੰ ਵੀ ਇਹ ਤਾਂ ਕਿੰਨਾ ਮੁੱਲ ਹੈਗਾ ਆਪ ਲੇਤਾ ਤੁਹਾਨੂੰ ਜਿਹੜਾ ਇਹ ਸਾਈਟ ਲੈਂਦਾ ਕਿ ਰੋਟੀ ਦਾ ਸੀ ਕਈ ਨਹੀਂ ਪਾਈ ਨਹੀਂ ਇਹ ਇਹ ਜਿਹੜੇ ਬੰਦੇ ਆ ਇਹ ਦੋਨੇ ਨਾਲ ਚ ਕੋਈ ਵੀ ਨਸ਼ਾ ਨਹੀਂ ਕਰਦਾ ਸਰ ਵੱਡੀਆਂ ਪਾਰਟੀਆਂ ਜਿਸ ਤਰੀਕੇ ਨਾਲ ਬੰਦੇ ਨੂੰ ਦੋਣੀ ਸੀ ਜੈਕ ਕੋ ਬਾਹਰ ਕੈਂਸੀ ਕਰਿਆ ਬਿਲਕੁਲ ਤੁਸੀਂ ਜਿਹੜੀ ਕਹਿ ਰਹੇ ਹੋ ਉਹੀ ਅਸੀਂ ਇਹਨੂੰ ਸਖਤੀ ਨਾਲ ਪੁੱਛ ਕੇ ਕਰ ਰਹੇ ਆਂ ਵੀ ਇਹ ਜਿਹੜੀ ਆਈਸ ਹੈਗੀ ਆ ਇਹ ਇੱਥੇ ਕਿਸੇ ਨੂੰ ਸਪਲਾਈ ਕੀਤੀ ਜਾਣੀ ਸੀ ਕਿ ਜਾਂ ਕਿਤੇ ਹੋਰ ਬਾਹਰਲੇ ਜਿਹੇ ਸਟੇਟ ਦੇ ਵਿੱਚ ਜਾਂ ਬਾਹਲੇ ਦਿਸਟ੍ਰਿਕਟ ਦੇ ਜਿਹੜੇ ਸੀ ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਸੀਆਈਏ ਨੇ ਦਿੱਤਾ ਪਤਾ ਹੈ ਨਾ ਲੋਪੋ ਕੇ ਪਾਣੀ ਜਿਹੜਾ ਦਿੱਤਾ ਕਰਾਈ ਜਿਹੜੇ ਪਾਣੀ ਦੀ ਹੈ ਨਹੀਂ ਇਹ ਜਿਹੜੇ ਪਹਿਲਾ ਪਤਾ ਹੈਗਾ ਉਹ ਤਾਂ ਲੋਪੋ ਕੇ ਦਿੱਤਾ ਹੈਗਾ ਤੇ ਜਿਹੜੀ ਦੂਜੀ ਹੈਗੀ ਆ ਉਹ ਸੀਆਈਏ ਦਾ ਪਤਾ ਹੈ ਜੀ ਅੱਛਾ ਕਿਹਨੇ ਜਿਹੜਾ ਮਾਰਕਵਲਟੀ ਕਿੰਨਾ ਸੀ ਕਾਫੀ ਬਿਹਤਰ ਸੀ ਨਹੀਂ ਕਾਫੀ ਬੈਟਰ ਕੁਆਲਟੀ ਹੈ ਸੀ ਜਿਹੜੇ ਆਪਣੇ ਇਹ ਮਾਰਕੀਟ ਦੇ ਵਿੱਚ ਜਿਹੜੇ ਹੈਗੇ ਆ ਇਹ ਯੂਜ਼ ਹੁੰਦੇ ਆ ਅਸੀਂ ਸਰ ਕੀ ਪਹਿਲੇ ਵੀ ਚਾਹ ਚੁੱਕੇ ਆ ਪਹਿਲੇ ਵੀ ਸਪਲਾਈ ਕਰ ਦਿੱਤਾ ਨਾ ਤੀਜੋ ਨਹੀਂ ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ বিজে 2 লক্ষ 15000 ਰੁਪਏ ਹੀ ਆ ਬਾਕੀ ਕਿੰਨੀ ਕਰੰਸੀ ਇਹਦੇ ਕੋਲ ਆਈ ਸੀਗੀ ਤੇ ਕਿੰਨੀ ਜਿਹੜੀ ਆ ਇਹ ਅੱਗੇ ਮਾਰਕੀਟ ਚ ਜਾ ਚੁੱਕੀ ਆ। ਇਹਨਾਂ ਦੋਨਾਂ ਨੂੰ ਬਤਾ ਸਕੀਂ ਕਰਤਾ ਜੀ। ਰਤਨ। ਭਾਵੇਂ ਕਰਤਾ ਜੀ। ਇਹਨਾਂ 3 ਦਿਨਾਂ ਦਾ ਮਾਰ ਮੰਨ ਲਿਆ ਜਾਂਦਾ। ਪਰ ਮਾਰ ਤੋਂ ਬਾਅਦ ਬਿਲਕੁਲ ਜਿਹੜਾ ਇਹਨਾਂ ਦੀ ਜਿਹੜੀ ਅਥੋਰਿਟੀ ਪੁਚ ਨੀ ਕੀਤੀ ਜਾਊਗੀ ਤੇ ਜੇ ਇਹਨਾਂ ਕੋਈ ਹੋਰ ਰਿਕਵਰੀ ਹੁੰਦੀ ਆ ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ। ਪ੍ਰਸੀਡਰ ਸਰ ਸੇਮ ਹੀ ਆ ਜਿਹੜਾ ਹੈ ਰਵਿੰਦਰ ਤੇ ਆਈਸਰ ਦੇ ਜਿਹੜਾ ਸੈਂਪਲ ਚੈੱਕ ਹੋ ਰਿਹਾ ਹੈ ਕਿ ਸੇਮ ਪ੍ਰਸੀਡਰ ਨਾਲ ਚੈੱਕ ਹੋ ਬਿਲਕੁਲ ਜੀ ਇਹ ਐਫਐਸਐਨ ਨੂੰ ਜਾਊਗੀ ਜੀ। ਐਫਐਸਰ ਨੂੰ ਜਾਊਗੀ ਐਫਐਸਰ ਨੂੰ ਜਾ ਕੇ ਬਿਲਕੁਲ ਜਿਹੜਾ ਪ੍ਰੋਸੀਜਰ ਸੇਮ ਹੈਗਾ ਸਰ ਕਿੰਨੀ ਕਰ ਲੋ ਕੋਈ ਸਮਝ ਉਹ ਕੀ ਨਾ ਵੱਡਾ ਜਿਹੜੀ ਬਿਲਕੁਲ ਜਿਹੜਾ ਆਈਸ ਜਿਹੜੀ ਹੈਗੀ ਆ ਮਿਲਣਾ ਬੜਾ ਵੱਡਾ ਹੀ ਕਾਮਯਾਬੀ ਆ ਅਮਰਸਰ ਤੇ ਹਾਤੀਪੁਰਸ ਦੀ ਇਹ ਕਿ ਇਹ ਜਿਹੜੀ ਆ 900 ਕਿਲੋ ਦੇ ਲਾਗੇ ਚੱਕੀ ਹੋ ਗਈ ਹੈਗੀ ਹੈ ਇਹ ਔਰ ਇਹਨੂੰ ਜੀਜਾ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇਹ ਵੱਡੇ ਸ਼ਹਿਰਾਂ ਦੇ ਵਿੱਚ ਯੂਜ਼ ਹੁੰਦੀ ਹੈਗੀ ਆ ਇੱਥੇ ਇਹ ਇਹਨਾਂ ਨੇ ਕਿੱਥੇ ਦੇਣੀ ਸੀ ਕਿੱਥੋਂ ਆਈ ਇਹਨਾਂ ਕੋਲੋਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਇਨਵੈਸਟੀਗੇਸ਼ਨ ਦਾ ਪਾਠ ਹੈਗੇ ਆ ਉਹ ਚੱਲ ਰਹੀਆਂ ਨੇ। ਖਦੇਗੀ ਨੇ ਮੁੰਡੇ ਜਿਹੜੇ ਬੜੇ ਨੇ ਬੋਲਣ। ਵੀਲੈ ਨੇ ਜੀ ਇਹ ਇਸੇ ਕੰਮ ਵਾਲੇ ਨੇ ਜੀ ਇਹ। ਫਰਦਰ ਇਹਨਾਂ ਨੇ ਅਜ ਤੱਕ ਪਹਿਲਾਂ ਹੁਣ ਤੱਕ ਕਿੰਨੀਆਂ ਅ ਰੀਆਂ ਕਸਾਈਨਮੈਂਟ ਲਿਆਂਦੀਆਂ ਦਿੱਤੀਆਂ ਹੈਗੀਆਂ ਉਹਦੇ ਬਾਰੇ ਸਾਰਾ ਵੈਰੀਫਾਈ ਕਰ ਰਹੇ ਨੇ। ਸਰ ਇਸ ਤਰ੍ਹਾਂ ਪਹਿਲੀ ਵਾਰ ਹੋਇਆ ਹੈ ਜਦੋਂ ਤੱਕ ਤੱਕ ਨਾ ਅਭਿਓਖ ਨਹੀਂ ਦੇ। ਇਹ ਦੇਖੋ ਜੀ ਇਹ ਪੁਲਿਸ ਦਾ ਕੰਮ ਹੈਗਾ ਕਿ ਜਿਹੜੀ ਟ੍ਰੈਕਸ਼ਨ ਕਰਨੀ ਔਰ ਨਸ਼ੇ ਫੜਨੇ ਔਰ ਸਾਡੀ ਜਿਹੜੀ ਅੰਮ੍ਰਿਤਸਰ ਦੇ ਹੱਥੇ ਪੁਸਤ ਦੇ ਸਾਡੀ ਬੜੀ ਅੱਛੀ ਟੀਮ ਹੈਗੀ ਆ ਔਰ ਅਸੀਂ ਇਸ ਚੀਜ਼ ਨੂੰ ਇਹ ਮੰਨਦੇ ਹਾਂ ਵੀ ਸਾਡੇ ਸੀਨੀਅਰ ਅਫਸਰਾਂ ਦੀ ਗਾਈਡਲਾਈਨ ਦੇ ਥੱਲੇ ਸਾਡੀ ਜਿਹੜੀ ਅੰਮ੍ਰਿਤਸਰ ਦੇ ਹੱਥੇ ਦੀ ਪਿਛਲੇ ਮਹੀਨਿਆਂ ਦੇ ਵਿੱਚ ਕਾਫੀ ਵੱਡੀ ਕਾਸਟ ਚੱਲੀ ਆ ਔਰ ਬਹੁਤ ਵੱਡੀ ਰਿਕਵਰੀਜ਼ ਜਿਹੜੀਆਂ ਅਸੀਂ ਕੀਤੀਆਂ ਹੈਗੀਆਂ ਮੋਬਾਈਲ ਫੋਨ ਬਾਰੇ ਬੋਲੇਗਾ ਜੀ ਮੋਬਾਈਲ ਫੋਨ ਬਿਲਕੁਲ ਜੀ ਮੋਬਾਈਲ ਫੋਨ ਦੇ ਵਿੱਚੋਂ ਤੁਹਾਨੂੰ ਪਤਾ ਇਹਦਾ ਐਨਾਲਿਸਿਸ ਅਸੀਂ ਕਰਾਉਣ ਲਈ ਆਪਣੀ ਐਫਐਸਐਲ ਦੇ ਵਿੱਚ ਭੇਜ ਰਹੇ ਹਾਂ ਉੱਥੋਂ ਇਹਦਾ ਜਿੱਦਾਂ ਡਾਟਾ ਆਊਗਾ ਕਿਹੜੇ-ਕਿਹੜੇ ਤੀਜਾ ਹੋਰ ਸਾ ਔਰ ਜਿਹੜੀ ਰਿਕਵਰੀ ਹੁੰਦੀ ਹੈ ਉਹਦੇ ਬਾਰੇ ਤੁਹਾਨੂੰ ਜਿਹੜਾ ਜਾਣਕਾਰੀ ਦੇਤੀ ਜਾਵੇ ਪਾਕਿਸਤਾਨ ਦੇ ਜਿਹਨੇ ਤਸਕਰੀ ਕੀਤੀ ਪਰਦੇ ਇਹ ਸਾਰੇ ਪਾਕਿਸਤਾਨ ਵਾਲੇ ਕਨੈਕਟ ਹੋਦੇ ਨਾ ਤੁਹਾਡੇ ਕੋਲ ਆਵਾਜ਼ ਆਣੀ ਬਿਲਕੁਲ ਜੀ ਇਹ ਜਿੰਨੇ ਵੀ ਇਹਨਾਂ ਤਸਕਰੀ ਗਾ ਦੂਜਾ ਤੀਜਾ ਇਹ ਸਾਰੇ ਪਾਕਿਸਤਾਨ ਬੇਸ ਜਿਹੜੇ ਬੰਦੇ ਹੈਗੇ ਆ ਉਹੀ ਇੱਥੇ ਭੇਜਦੇ ਹੈਗੇ ਆ ਔਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਜਦੋਂ ਫੋਨ ਅਨਲਿਸਿਸ ਹੋ ਕੇ ਆਉਂਦਾ ਹੈਗਾ ਉਹਦੇ ਵਿੱਚ ਇਹ ਚੀਜ਼ਾਂ ਦੀ ਪੁਸ਼ਟੀ ਹੋ ਜਾਂਦੀ ਹੈ ਠੀਕ ਹੈ ਜੀ ਥੈਂਕ ਯੂ ਸਾਹਮਣੇ ਫੋਟੋ ਦਿਵਾ ਦਿਓ ਸਾਹਮਣੇ ਜੀ